ਕੋਈ ਵੀ ਪਿੱਛੇ ਹਿਸਟਰੀ, ਇਹ ਸ਼ਾਇਦ ਹਿਸਟਰੀ ਇਹਨਾਂ ਨੇ ਦੱਸੀ ਨਹੀਂ, ਕੋਈ ਵੀ ਕੁਐਸਚਨ ਰੇਜ਼ ਕਰਦਾ ਵਾ ਤੇ ਉਹਨੂੰ ਸਾਇਲੈਂਸ ਕੀਤਾ ਜਾਂਦਾ ਵਾ, ਉਹਦੇ ਤੇ ਰੈਸਟ੍ਰੇਨਿੰਗ ਆਰਡਰ ਲਏ ਜਾਂਦੇ ਆ। ਇਹਨਾਂ ਨੇ ਪਿੱਛੇ ਤਿੰਨਾਂ ਸਾਡੇ ਆਪੋਜੀਸ਼ਨ ਦੇ ਕੈਂਡੀਡੇਟਾਂ ਤੇ ਰੈਸਟ੍ਰੇਨਿੰਗ ਆਰਡਰ ਲਏ ਤੇ ਉੱਥੇ ਪ੍ਰੋਟੈਸਟ ਕਰਦੇ ਆ। ਫਿਰ ਅ- ਅਗਲੀ ਤਸਵੀਰ ਵਿੱਚ ਤੁਸੀਂ ਦੇਖ ਲਓ, ਉਹ ਤਿੰਨ ਮੈਂਬਰ ਆ, ਸੱਜੀ ਬੰਨੇ ਵਾਲੀ ਆ ਫੋਟੋ ਤੇ ਖੱਬੇ ਬੰਨੇ ਵਾਲੀ ਫੋਟੋ। ਇਹ ਸੰਗਤ ਨੂੰ ਪਤਾ ਹੀ ਨਹੀਂ ਵੀ ਸਾਡੀ ਇੱਕ ਸਿੱਖ ਬੀਬੀ ਦੇ ਖਿਲਾਫ ਵੀ ਰੈਸਟ੍ਰੇਨਿੰਗ ਆਰਡਰ ਲਿਆ ਇਸ ਗੁਰਦੁਆਰਾ ਸਾਹਿਬ ਨੇ। ਇਹ ਬੀਬੀ ਦੋ ਸਾਲ ਹੋ ਗਏ ਇਸ ਗੁਰਦੁਆਰਾ ਸਾਹਿਬ ਨਹੀਂ ਆ ਸਕੀ। ਇਹਦਾ ਕਸੂਰ ਕੀ? ਕਿ ਇਹਨੇ ਸਿਟੀ ਕੌਂਸਲ ਵਿੱਚ ਪ੍ਰਧਾਨ ਦੇ ਭਾਂਜੇ ਦੇ ਖਿਲਾਫ ਇਲੈਕਸ਼ਨ ਲੜਨੀ ਤੇ ਉਹ ਇੱਥੇ ਕੰਪੇਨ ਨਾ ਕਰ ਸਕੇ, ਉਹ ਇੱਥੇ ਸਿਗਨੇਚਰ ਨਾ ਕਰਾ ਸਕੇ ਆਪਣੀ ਨੋਮੀਨੇਸ਼ਨ ਵਾਸਤੇ। ਇਹਦੇ ਨਾਲ ਸੰਬੰਧਿਤ ਕਮੇਟੀ ਮੈਂਬਰ ਨਾਲ ਮੇਰੀ ਵੀ ਗੱਲ ਹੋਈ। ਮੈਂ ਕਿਹਾ, ਜਦੋਂ ਕੋਈ ਇਹੋ ਜਿਹੀ ਗੱਲ ਹੁੰਦੀ ਹੈ, ਤੁਸੀਂ ਬਹਿ ਕੇ ਗੱਲ ਖਤਮ ਕਰੋ। ਜੇ ਤੁਸੀਂ ਇੰਨੇ ਇੰਨੇ ਉਮਰ ਦੇ ਹੋ ਚੁੱਕੇ ਜੇ, ਅਜੇ ਤੱਕ ਕੋਈ ਇਹੋ ਜਿਹਾ ਸਮਝੌਤਾ ਜਾਂ ਇਹੋ ਜਿਹਾ ਬੱਚਿਆਂ ਦੇ ਵਿੱਚ ਇਹੋ ਜਿਹਾ ਕੋਈ ਕਨਫਲਿਕਟ ਆਉਂਦਾ, ਤਾਂ ਉਹਨੂੰ ਖਤਮ ਕਰਨ ਵਾਸਤੇ ਅਹ, ਸਾਨੂੰ ਕੋਰਟ 'ਚ ਕਿਉਂ ਜਾਣਾ ਪੈਂਦਾ? ਫਿਰ ਤੁਸੀਂ ਲੱਖਾਂ ਡਾਲਰ ਉੱਥੇ ਖਰਚ ਕਰਦੇ ਜੇ। ਹੁਣ ਸੰਗਤ ਜਿਹੜੀ ਆ ਡਰਦੀ ਆ ਬੋਲਣ ਤੋਂ। ਸੰਗਤ ਦਾ ਮਨੀ ਸੰਗਤ ਨੂੰ ਸਾਇਲੈਂਸ ਕਰਨ ਵਾਸਤੇ, ਚੁੱਪ ਕਰਾਉਣ ਵਾਸਤੇ ਵਰਤਿਆ ਜਾਂਦਾ ਵਾ। ਇਵਨ ਕਿ ਲੰਗਰ ਦੇ ਸੇਵਾਦਾਰ ਵੀ ਡਰਦੇ ਆ, ਕਹਿੰਦੇ ਜੀ ਨਹੀਂ, ਆਹ ਉਹਨਾਂ ਨੇ ਸੇਵਾ ਕਰਨੋਂ ਹਟਾ ਦੇਣਾ ਵਾ। ਆਹ ਆਹ ਹਾਲਾਤ ਨੇ ਇਸ ਗੁਰਦੁਆਰਾ ਸਾਹਿਬ ਦੇ। ਇੱਥੇ ਡਿਕਟੇਟਰਸ਼ਿਪ, ਸਿਰਫ ਡਿਕਟੇਟਰਸ਼ਿਪ। ਹੁਣ ਅੱਗੇ ਆ ਜਾਈਏ।